ਸਾਰਿਆਂ ਨੂੰ ਮੇਰੇ ਵੱਲੋਂ, ਜਾਣੀ ਕਿ ਕਮਾਲੀ ਵਾਲੇ ਬੋਬੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੋ ਮੈਨੂੰ ਮਾਲਕ ਨੇ ਆਵਾਜ਼ ਬਖਸ਼ੀ, ਅੰਦਾਜ਼ ਬਖਸ਼ਿਆ, ਜੋ ਕੁਝ ਵੀ ਉਸਨੇ ਬਖਸ਼ਿਆ, ਉਸਦੇ ਸਦਕਾ, ਉਸਦੀ ਕਿਰਪਾ ਸਦਕਾ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ। ਆਪੇ ਲਿਖਿਆ ਉਸਨੇ, ਆਪੇ ਗਵਾਇਆ। ਸੋ ਉਸਦੇ ਉਪਰਾਲੇ ਸਦਕਾ ਅਤੇ ਮੇਰੇ ਯਾਰਾਂ, ਦੋਸਤਾਂ, ਮਿੱਤਰਾਂ ਦੇ ਉਪਰਾਲੇ ਸਦਕਾ, ਉਸਦੀ ਮਹਾਨ ਕਿਰਪਾ ਸਦਕਾ, ਮੇਰੇ ਕੈਮਰੇ ਵਾਲੇ ਵੀਰ ਸਾਰਿਆਂ ਦੀ ਸਦਕਾ ਇੱਕ ਨਿਮਾਣਾ ਜਿਹਾ ਕਲਾਕਾਰ, ਛੋਟਾ ਜਿਹਾ ਕਲਾਕਾਰ ਆਪਣੀ ਗਾਇਕੀ ਦੀ ਸ਼ੁਰੂਆਤ ਕਰਨ ਲੱਗਾ। ਆਸ ਹੈ ਕਿ ਤੁਸੀਂ ਬਹੁਤ ਬਹੁਤ ਪਸੰਦ ਕਰੋਗੇ। ਕੋਸ਼ਿਸ਼ ਕਰਾਂਗੇ ਸੱਭਿਆਚਾਰ ਗਾਉਣਾ, ਅੱਛੀ ਸਿੱਖਿਆ ਦੇਣੀ। ਸਾਡਾ ਗੀਤ ਆਨ ਰਿਕਾਰਡ ਹੋਣ ਲੱਗਿਆ ਹੈ, ਪੀਣੀ ਅੱਜ ਮਿੱਤਰੋ ਸਕੌਚ ਵਿਸਕੀ। ਦੋਸਤੋ, ਨਸ਼ਾ ਕਿਸੇ ਕਿਸਮ ਦਾ ਨਹੀਂ ਕਰਨਾ, ਸਿਰਫ ਮਨੋਰੰਜਨ ਕਰਨਾ ਹੈ। ਕਿਸੇ ਦੀ ਧੀ ਭੈਣ ਨੂੰ ਗਲਤ ਜਾਂ ਕਿਸੇ ਦੇ ਮਗਰ ਗੇੜੀ ਸ਼ੇੜੀ ਨਹੀਂ ਲਾਉਣੀ। ਜੋ ਅਸੀਂ ਗਾਉਣ ਲੱਗੇ, ਇੱਕ ਮਨੋਰੰਜਨ ਲਈ ਗਾਉਣ ਲੱਗੇ ਆ। ਤੁਸੀਂ ਇਸ ਗਾਣੇ ਨੂੰ ਸੁਣ ਕੇ ਮਨੋਰੰਜਨ ਕਰਨਾ ਹੈ, ਉਸ ਦੇ ਉੱਤੇ ਅਮਲ ਨਹੀਂ ਰਹੇ, ਵਸਦਾ ਰਹੇ। ਇਹ ਮੇਰਾ ਵੀਰ ਪੰਮਾ ਪਿੰਡ ਸਹੇੜੀ ਤੋਂ, ਜਿਉਂਦਾ ਰਹੇ ਵੀਰ, ਗਿਆਨੀ ਧਿਆਨੀ ਗੁਰ ਗੁਰਹਾਰੇ। ਮੇਰਾ ਫੌਜੀ ਵੀਰ, ਦੇਸ਼ ਦੀ ਸੇਵਾ ਕਰਨ ਵਾਲਾ। ਤੁਸੀਂ ਦੇਖ ਰਹੇ ਹੋ ਕਿ ਉੱਤਰਾਖੰਡ ਦੇ ਵਿੱਚ ਕਿੰਨੀਆਂ ਮੁਸੀਬਤਾਂ ਆਈਆਂ, ਕਿੰਨੇ ਲੋਕਾਂ ਦੀਆਂ ਜਾਨਾਂ ਗਈਆਂ, ਪਰ ਫੌਜੀ ਵੀਰਾਂ ਨੂੰ ਮੈਂ ਸਲੂਟ ਕਰਦਾ ਆ ਜਿਨ੍ਹਾਂ ਨੇ ਆਪਣੀ ਜਾਨ ਉੱਤੇ ਖੇਲਿਆ, ਕੁਰਬਾਨ ਹੋਏ ਪਰ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ, ਲੋਕਾਂ ਨੂੰ ਬਚਾਇਆ। ਸਲੂਟ ਹੈ ਸਾਨੂੰ ਸਾਰਿਆਂ ਨੂੰ, ਸਲੂਟ ਕਰੋ ਬਾਈ।
Okay okay.
ਜਿਉਂਦੇ ਰਹੋ ਜੀ, ਅਸੀਂ ਕਰਜ਼ਾ ਨਹੀਂ ਦੇ ਸਕਦੇ। ਮੇਰਾ ਵੀਰ ਪਚਿੱਤਰ ਪਿੰਡ ਸਹੜੀ ਤੋਂ, ਇਹ ਵੀ ਪਿੰਡ ਸਹੜੀ ਤੋਂ ਮੇਰਾ ਵੀਰ ਪਚਿੱਤਰ। ਇਸ ਦੀ ਬਲੈਰੋ ਜੋ ਤੁਹਾਨੂੰ ਦਿਖਾਈ ਜਾਊਗੀ, ਮੇਰੇ ਵੀਰ ਦੀ ਸਵਿਫਟ ਹੈ, ਬਾਕੀ ਮੇਰੇ ਵੀਰਾਂ ਦੇ ਬੋਲਟ ਹੈ, ਸਕਾਰਪੀਓ ਹੈ, ਸਾਰੇ ਤੁਹਾਨੂੰ ਸੀਨ ਦਿਖਾਏ ਜਾਣਗੇ। ਕੋਸ਼ਿਸ਼ ਕਰਾਂਗੇ, ਬਾਕੀ ਮਾਲਕ ਨੂੰ ਜੋ ਮਨਜ਼ੂਰ ਹੋਇਆ ਉਹੀ ਹੋਣਾ। ਮੇਰਾ ਵੀਰ ਰੰਗੀਲਾ ਹਰਦੀਪ ਵੀਰ ਮੇਰਾ, ਸਾਡੀ ਜਾਨ ਹੈ ਇਸ ਮਹਿਫਲ ਦੀ। ਮੈਂ ਕਿਹਾ ਸੀ ਯਾਰ ਆਪਾਂ ਇਹੀ ਗਾਣਾ ਪਾ ਦਿੰਨੇ ਆ, ਕਿਆ ਲੋੜ ਹੈ, ਪਰ ਵੀਰ ਕਹਿੰਦਾ ਵੀ ਨਹੀਂ ਯਾਰ, ਵੀਡੀਓ ਬਣਾਓ। ਸਾਰਿਆਂ 'ਚ ਜੋਸ਼ ਭਰਨ ਵਾਲਾ ਇਨਸਾਨ ਹਰਦੀਪ ਪਿੰਡ ਸਹੇੜੀ ਤੋਂ, ਜਿਉਂਦਾ ਰਹੇ ਮੇਰਾ ਵੀਰ, ਵਸਦਾ ਰਹੇ, ਉਮਰਾਂ ਲਾਵੇ ਇਹਨੂੰ ਮਾਲਕ। ਇਸ ਵੀਰ ਦਾ ਪਿੰਡ ਮੈਂ ਦੱਸਣਾ ਭੁੱਲ ਗਿਆ ਸੀ, ਫੌਜੀ ਵੀਰ, ਪਿੰਡ ਰਤਨਗੜ੍ਹ, ਦਤਾਰਪੁਰ, ਸੌਰੀ ਦਤਾਰਪੁਰ ਨਾਲ ਹੀ ਹੈ, ਦਤਾਰਪੁਰ ਰਤਨਗੜ੍ਹ, ਦਤਾਰਪੁਰ ਤੋਂ ਹੈ ਵੀਰ ਇਹ ਮੇਰਾ ਵੀਰ। ਪੀਣੀ ਅੱਜ ਮਿੱਤਰੋ ਸਕੋਚ ਵਿਸਕੀ, ਕਰਨਾ ਏ ਆਪਾਂ ਕੋਈ ਕੰਮ ਰਿਸਕੀ। ਥੱਕ ਗਏ ਆ ਬੁਲਟ ਤੇ ਗੇੜੇ ਮਾਰਦੇ, ਹੋ ਗਿਆ।
ਦੀਵਾਨੇ ਸੋਹਣੀ ਮਟਿਆਰ ਦੇ, ਥੱਕ ਗਏ ਆ ਬੁਲਟ ਤੇ ਗੇੜੇ ਮਾਰਦੇ। ਹੋ ਗਿਆ ਦੀਵਾਨੇ ਸੋਹਣੀ ਮਟਿਆਰ ਦੇ, ਹੌਸਲਾ ਨਹੀਂ ਪੈਂਦਾ ਉਹਨੂੰ ਪੁੱਛ ਲਈਏ ਜੀ। ਪੀਣੀ ਅੱਜ ਮਿੱਤਰੋ scotch whisky. ਦੋ ਪੈਗ ਜਦੋਂ ਅੰਦਰ ਨੂੰ ਜਾਣਗੇ, ਫੇਰ ਵੇਖੀ ਹੌਸਲੇ ਜੇ ਕਿੱਦਾਂ ਆਉਣਗੇ। ਦੋ ਪੈਗ ਜਦੋਂ ਅੰਦਰ ਨੂੰ ਜਾਣਗੇ, ਫੇਰ ਵੇਖੀ ਹੌਸਲੇ ਜੇ ਕਿੱਦਾਂ ਆਉਣਗੇ। ਕਰਾ ਲੈਣਾ ਉਹ ਤੋਂ ਆਪਾਂ ਪਿਆਰ ਲਿਖਤੀ, ਪੀਣੀ ਅੱਜ ਮਿੱਤਰੋ scotch whisky. ਖਿੱਚ ਕੇ ਜਿਉਣੀ ਆ ਤਿਆਰੀ ਮਿੱਤਰੋ, ਛੱਡਣੀ ਨੀ ਆਪਣੀ ਬਣਾਉਣੀ ਮਿੱਤਰੋ। ਖਿੱਚ ਕੇ ਜਿਉਣੀ ਆ ਤਿਆਰੀ ਮਿੱਤਰੋ, ਛੱਡਣੀ ਨੀ ਆਪਣੀ ਬਣਾਉਣੀ ਮਿੱਤਰੋ। ਉਹਦੇ ਜਿਹੀ ਸਾਨੂੰ ਹੋਰ ਨਹੀਂ ਓ ਦਿਸਦੀ, ਸਾਨੂੰ ਉਹਦੇ ਜਿਹੀ ਨਹੀਂ ਹੋਰ ਦਿਸਦੀ। ਪੀਣੀ ਅੱਜ ਮਿੱਤਰੋ scotch whisky. ਕਮਾਲੀ ਵਾਲਾ ਉਹ ਵੀ ਕਹਿੰਦਾ ਕੀ ਹੋ ਗਿਆ, ਇਸ਼ਕੇ ਦਾ ਸੈਦ ਮੇ ਤੋਂ ਪੀ ਹੋ ਗਿਆ। ਕਮਾਲੀ ਵਾਲਾ ਉਹ ਵੀ ਕਹਿੰਦਾ ਕੀ ਹੋ ਗਿਆ, ਇਸ਼ਕੇ ਦਾ ਸੈਦ ਮੇ ਤੋਂ ਪੀ ਹੋ ਗਿਆ। ਉਹ ਚ ਮੇਰੇ ਮਾਪਿਆਂ ਦੀ ਨੂੰਹ ਦਿਸਦੀ, ਉਹ ਚ ਮੇਰੇ ਮਾਪਿਆਂ ਦੀ ਨੂੰਹ ਦਿਸਦੀ। ਪੀਣੀ ਅੱਜ ਮਿੱਤਰੋ scotch whisky.